ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚਾਲੀ ਸ਼ਬਦ ਸੋਲਾਂ ਰਾਗਾਂ ਦੇ ਵਿੱਚ ਦਰਜ ਹੈ। ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਵੀਡੀਓ ਬਣਾ ਰਹੇ ਹਾਂ ਤੇ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਕਿ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ।
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਜਿਹੜਾ ਖਰਾਦ ਚੱਕੀ ਆਪਣੇ ਆਪ ਚੱਲਣ ਲੱਗ ਪਿਆ। ਜਦੋਂ ਇਸ ਕੌਤਕ ਨੂੰ ਦੇਖਿਆ।
ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਤਰੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੇ ਆ ਜੀ ਸ਼੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ। ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਤਿਹਾਸਕ ਸਥਾਨ ਹੈ, ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਆਪ ਅਸੀਂ ਵਡਭਾਗੇ ਹਾਂ, ਪੰਜਾਬ ਦੀ ਸੰਗਤ ਵਡਭਾਗੀ ਹੈ ਜਿਨ੍ਹਾਂ ਨੂੰ ਇਹ ਸਥਾਨ ਮਿਲਿਆ ਹੋਇਆ। ਸਾਡੇ ਵਾਸਤੇ ਇਹੀ ਕਾਂਸ਼ੀ ਹੈ, ਇਹੀ ਬਨਾਰਸ ਹੈ, ਸਾਡੇ ਵਾਸਤੇ ਇਹੀ ਬੇਗਮਪੁਰੇ ਦੀ ਧਰਤੀ ਹੈ। ਸੰਗਤ ਜੀ, ਆਓ ਆਪਾਂ ਇਸ ਸਥਾਨ ਦੇ ਦਰਸ਼ਨ ਦੀਦਾਰੇ ਕਰੀਏ, ਇਸ ਸਥਾਨ ਦੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕਰੀਏ। ਆਪ ਜੀ ਨੂੰ ਬੇਨਤੀ ਹੈ ਕਿ ਸਾਡੀ ਵੀਡੀਓ ਨੂੰ ਜਰੂਰ ਲਾਈਕ, ਸਬਸਕ੍ਰਾਈਬ, ਸ਼ੇਅਰ ਜਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਅੱਜ ਮੇਰੇ ਨਾਲ ਵੀਰ ਮੰਗਤ, ਵੀਰ ਕੁਲਦੀਪ ਨਾਲ ਹੈ, ਵੀਡੀਓ ਦੇ ਵਿੱਚ ਸਹਿਯੋਗ ਕਰਨਗੇ। ਆਓ ਚੱਲਦੇ ਹਾਂ। ਪਿੱਛੇ ਸ਼ਾਇਦ ਇਮਾਰਤ ਆਪਾਂ ਦੇਖ ਵੀ ਰਹੇ ਹਾਂ, ਜਿਹੜੀ ਇਹ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ ਹੈ। ਇਸ ਸਥਾਨ ਤੋਂ ਦੋ ਤੋਂ ਤਿੰਨ ਕਿਲੋਮੀਟਰ ਅੱਗੇ ਜਾ ਕੇ ਚਰਨ ਗੰਗਾ, ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਚਰਨ, ਆਪਣੇ ਸੱਜੇ ਚਰਨ ਦੇ ਨਾਲ, ਅੰਗੂਠੇ ਦੇ ਨਾਲ ਉੱਥੇ ਚਰਨ ਗੰਗਾ ਪਾਣੀ ਦੇ ਸੋਮੇ ਪ੍ਰਗਟ ਕੀਤੇ ਸੀਗੇ। ਵਡਭਾਗੇ ਹੋ ਤੁਸੀਂ ਸਾਰੇ, ਪੰਜਾਬ ਦੀ ਸੰਗਤ ਵਡਭਾਗੀ ਹੈ ਕਿ ਸਾਨੂੰ ਇਸ ਅਸਥਾਨ ਦੇ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲ ਰਿਹਾ ਹੈ। ਆਓ ਪਹਿਲਾਂ ਦਰਸ਼ਨ ਦੀਦਾਰੇ ਕਰਦੇ ਹਾਂ ਤੇ ਉਸ ਤੋਂ ਬਾਅਦ ਇਸ ਸਥਾਨ ਦੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ ਜੀ। ਆਓ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਵਿੱਚ ਕਿਹੜੀ ਜਗ੍ਹਾ ਆਏ ਸੀ?
ਬੈਕੁੰਠ ਨਗਰ ਜਹ ਸੰਤ ਵਾਸਾ। ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਤਪ ਸਥਾਨ ਸ੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ, ਜਿਹੜਾ ਮਹਾਰਾਜ ਦਾ ਖੁਰਾਲਗੜ੍ਹ ਸਾਹਿਬ ਵਿਖੇ ਹੈ ਤੇ ਉਹ ਇਮਾਰਤ ਹੈ ਮਹਿਲ ਮਹਾਰਾਜ ਜੀ ਦੇ ਇੱਥੇ ਜਿਹੜੇ ਬਣ ਰਹੇ ਆ। ਆਓ ਪਹਿਲਾਂ ਤਪ ਸਥਾਨ ਦੇ ਦਰਸ਼ਨ ਦੀਦਾਰੇ ਕਰਦੇ ਹਾਂ ਤੇ ਜਿਹੜੀ ਇਹ ਵੀਡੀਓ ਹੈ, ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਹਰ ਸਾਲ ਫਰਵਰੀ ਮਹੀਨੇ ਵਿੱਚ ਸੰਗਤਾਂ ਬਹੁਤ ਧੂਮ-ਧਾਮ ਨਾਲ ਮਨਾਉਂਦੀ ਹੈ। ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਵੀਡੀਓ ਬਣਾ ਰਹੇ ਹਾਂ ਤੇ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਕਿ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਜੀ। ਆਓ ਆਪਾਂ ਤਪ ਸਥਾਨ ਜੀ ਦੇ ਦਰਸ਼ਨ ਦੀਦਾਰੇ ਕਰਦੇ ਹਾਂ ਤੇ ਉਸ ਤੋਂ ਬਾਅਦ ਇਤਿਹਾਸ ਤੇ ਚਾਨਣਾ ਪਾਵਾਂਗੇ ਜੀ। ਆਓ ਚੱਲਦੇ ਹਾਂ ਜੀ।
ਨਾਮ ਤੇਰੋ ਆਰਤੀ ਭਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਭਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰਾ ਦੀਵਾ, ਨਾਮ ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ
ਮਾਹਿ ਪਸਾਰੇ, ਹਰ ਕੇ ਨਾਮ ਭਇਓ ਉਜਿਆਰੋ ਪਵਨ ਸਗਲਾਰੇ, ਹਰ ਕੇ ਨਾਮ ਬਿਨ ਛੁਟੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਦਨ ਮੁਰਾਰੇ, ਹਰ।
ਇਹ ਤਪ ਸਥਾਨ ਹੈ ਜੀ, ਤਪ ਸਥਾਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਪੁਰਾਤਨ ਪੰਦਰਾਂ ਸੌ ਪੰਦਰਾਂ ਈਸਵੀ ਦਾ। ਬਾਅਦ 'ਚੋਂ ਜਦੋਂ ਆਪਾਂ ਇਤਿਹਾਸ ਦੀ ਗੱਲ ਕਰਾਂਗੇ, ਉਦੋਂ ਚਰਚਾ ਕਰਾਂਗੇ ਇਸ ਬਾਰੇ। ਜੀ ਨੇ ਤਪ ਸਥਾਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜਾ ਤਪ ਸਥਾਨ, ਉਹਦੇ ਦਰਸ਼ਨ ਕੀਤੇ ਆ, ਜਿਸ ਤਪ ਸਥਾਨ 'ਤੇ ਮਹਾਰਾਜ ਜੀ ਉਹਨਾਂ ਨੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਮਹਾਰਾਜ ਜੀ ਇੱਥੇ ਰਹੇ ਆ। ਅਤੇ ਜਿਹੜੀ ਇਹ ਜਿਹੜੀ ਸਾਡੇ ਸਾਹਮਣੇ ਖਰਾਸ਼ ਜਿਹੜੀ ਚੱਕੀ ਹੈ, ਰਾਜੇ ਬੈਨ ਡੋੜ ਦੀ ਰਾਜਸ਼ਾਹੀ ਖਰਾਸ਼ ਸੀਗੀ, ਜਿਹੜੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅਲੌਕਿਕ ਸ਼ਕਤੀ, ਕਿਉਂਕਿ ਅੰਤਰਜਾਮੀ ਸੀਗੇ ਪ੍ਰਭੂ, ਉਹਨਾਂ ਦੀ ਅਲੌਕਿਕ ਸ਼ਕਤੀ ਦੇ ਨਾਲ ਜਿਹੜੀ ਇਹ ਆਪਣੇ ਆਪ ਚੱਲਣ ਲੱਗ ਗਈ ਸੀਗੀ। ਅਤੇ ਤੁਸੀਂ ਦਰਸ਼ਨ ਕਰ ਸਕਦੇ ਹੋ, ਬਟ ਭਾਗੀ ਹੋ ਤੁਸੀਂ ਇਸ ਚੀਜ਼ ਦੇ ਦਰਸ਼ਨ ਕਰ ਰਹੇ ਹੋ। ਆਪਣੇ ਬੱਚਿਆਂ ਨੂੰ ਗੁਰੂ ਰਵਿਦਾਸ ਜੀ ਦੀ ਇਹ ਜਿਹੜੀ ਜਿਹੜਾ ਸਥਾਨ ਹੈ, ਉਹਦੇ ਬਾਰੇ ਜ਼ਰੂਰ ਜਾਣਕਾਰੀ ਪ੍ਰਾਪਤ ਕਰਾਓ, ਜਿਹੜਾ ਕਿ ਇੱਥੇ ਖੁਰਾਲਗੜ੍ਹ ਸਾਹਿਬ ਵਿਖੇ ਸੁਸ਼ੋਭਿਤ ਹੈ। ਅਤੇ ਆਓ ਭਾਈ ਸਾਹਿਬ ਨਾਲ ਮਿਲਦੇ ਹਾਂ, ਇੱਥੇ ਗ੍ਰੰਥੀ ਸਿੰਘ ਨਾਲ ਮਿਲਦੇ ਹਾਂ ਅਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਸਥਾਨ ਦੇ ਇਤਿਹਾਸ ਬਾਰੇ ਸਾਨੂੰ ਜ਼ਰੂਰ ਜਾਣਕਾਰੀ ਦੇਣ। ਅਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਇਸ ਸਥਾਨ 'ਤੇ ਮਹਾਰਾਜ ਦੇ ਸਰੂਪ ਸੁਸ਼ੋਭਿਤ ਹੈ। ਆਓ ਮਹਾਰਾਜ ਜੀ ਨੂੰ ਦਰਸ਼ਨ ਦੀਦਾਰੇ ਕਰਦੇ ਹਾਂ ਅਤੇ ਉਸ ਤੋਂ ਬਾਅਦ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ ਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਣੀ ਦਾ ਫਰਮਾਨ ਹੈ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਪਾਤਸ਼ਾਹ ਆਪਣੀ ਬਾਣੀ ਅੰਦਰ ਬਚਨ ਕਰਦੇ ਨੇ, ਜਿੱਥੇ ਸਤਿਗੁਰੂ ਆਪਣੇ ਮੁਬਾਰਕ ਚਰਨ ਧਰ ਦੇਣ, ਉਹ ਧਰਤੀ ਉਹ ਥਾਂ ਪੂਜਣ ਯੋਗ ਬਣ ਜਾਂਦੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਇਸ ਧਰਤੀ ਨੂੰ ਭਾਗ ਲਾਏ। ਇਸ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹਿ ਕਰਕੇ ਇਸ ਧਰਤੀ ਨੂੰ ਪਵਿੱਤਰ ਕੀਤਾ। ਸਾਧ ਸੰਗਤ ਜੀ, ਆਪ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਸਥਾਨ ਦਾ ਜਿਹੜਾ ਇਤਿਹਾਸ ਹੈ ਸੰਖੇਪ ਦੇ ਵਿੱਚ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਨੰਨ ਸੇਵਕ ਸੰਤ ਮੀਰਾਂ ਜੀ, ਜਿਹੜੀ ਕਿ ਸੰਤ ਮੀਰਾਂ ਜੀ ਦੀ ਸੇਵਕ ਹੋਈ ਹੈ, ਔਰ ਇਸ ਇਲਾਕੇ ਦਾ ਜਿਹੜਾ ਰਾਜਾ ਸੀ ਰਾਜਾ ਬੈਨ, ਜੋ ਕਿ ਰਿਸ਼ਤੇ ਦੇ ਵਿੱਚ ਸੰਤ ਮੀਰਾਂ ਜੀ ਦਾ ਮਾਸੜ ਲੱਗਦਾ। ਮੀਰਾਂ ਬਾਈ ਆਪਣੇ ਮਾਸੜ ਰਾਜੇ ਬੈਨ ਦੇ ਘਰੇ ਜਦੋਂ ਆਂਦੀ, ਉਦੋਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਦੀ, ਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰਦੀ। ਉਸ ਸਮੇਂ ਸਾਡੇ ਬਜ਼ੁਰਗ ਹੋਏ ਨੇ ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ, ਜਿਨ੍ਹਾਂ ਦਾ ਇਹ ਘਰ ਹੁੰਦਾ ਸੀ। ਬਾਬਾ ਧੰਨਾ ਔਰ ਦੇਵੀਆ ਜੀ ਨੇ ਸੰਤ ਮੀਰਾਂ ਜੀ ਦੇ ਕੋਲੋਂ ਬਾਣੀ ਨੂੰ ਸੁਣਿਆ, ਬਾਣੀ ਸਰਵਣ ਕੀਤੀ, ਪੁੱਛਿਆ ਆਪ ਜੀ ਕਿਹਨਾਂ ਦੀ ਬਾਣੀ ਪੜ੍ਹਦੇ ਹੋ, ਬੜਾ ਇਸ ਬਾਣੀ ਦੇ ਵਿੱਚ ਆਨੰਦ ਹੈ। ਉਸ ਸਮੇਂ ਸੰਤ ਮੀਰਾਂ ਨੇ ਦੱਸਿਆ, ਮੈਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਦੀ ਹਾਂ ਔਰ ਮੇਰੇ ਗੁਰੂ ਨੇ ਕਾਂਸ਼ੀ ਵਾਰਾਣਸੀ ਰਹਿੰਦੇ ਨੇ।
ਸਾਧ ਸੰਗਤ ਜੀ, ਸੰਤ ਮੀਰਾਂ ਜੀ ਦੇ ਕੋਲੋਂ ਬਾਣੀ ਸੁਣ ਕੇ ਬਾਬਾ ਧੰਨਾ ਔਰ ਬਾਬਾ ਦੀਵੀਆ ਜੀ ਦੇ ਮਨ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੋਈ। ਇਸ ਨਗਰ ਤੋਂ ਬਾਬਾ ਧੰਨਾ, ਬਾਬਾ ਦੀਵੀਆ ਜੀ ਸੀਰ ਗੋਵਰਧਨਪੁਰ, ਕਾਂਸ਼ੀ, ਵਾਰਾਣਸੀ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਗਏ ਨੇ। ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਟਹਿਲ ਸੇਵਾ ਕੀਤੀ, ਨਾਮ ਦੀ ਬਖਸ਼ਿਸ਼ ਹੋਈ। ਜਦੋਂ ਵਾਪਸ ਆਪਣੇ ਘਰ ਆਉਣ ਲੱਗੇ, ਉਸ ਸਮੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਬਾ ਧੰਨਾ ਜੀ ਨੂੰ ਕਿਹਾ ਕਿ ਧੰਨਿਆ, ਏਡੀ ਦੂਰ ਤੋਂ ਪੈਦਲ ਚੱਲ ਕੇ ਆਇਓ, ਕੋਈ ਮਨ ਦੀ ਇੱਛਾ, ਕੋਈ ਮਨ ਦੀ ਭਾਵਨਾ ਤੇ ਦੱਸ ਭਾਈ, ਤੇਰੇ ਮਨ ਦੀ ਇੱਛਾ ਪੂਰੀ ਕਰ ਦਈਏ। ਉਸ ਸਮੇਂ ਸਾਧ ਸੰਗਤ ਜੀ ਬਾਬੇ ਧੰਨੇ ਨੇ ਹੱਥ ਜੋੜੇ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰਿਓ ਕਿਤੇ ਸਾਡੇ ਘਰ ਨੂੰ ਵੀ ਭਾਗ ਲਾਇਓ ਮਹਾਰਾਜ, ਅਸੀਂ ਤੁਹਾਡੀ ਉਡੀਕ ਕਰਾਂਗੇ। ਸਾਧ ਸੰਗਤ ਜੀ, ਉਸ ਸਮੇਂ ਗੁਰੂ ਰਵਿਦਾਸ ਮਹਾਰਾਜ ਨੇ ਬਾਬੇ ਧੰਨੇ ਦੇ ਨਾਲ ਬਚਨ ਕੀਤਾ, ਧੰਨਿਆ, ਤੇਰਾ ਪ੍ਰੇਮ, ਤੇਰੀ ਭਗਤੀ ਵੇਖ ਕੇ ਮੈਂ ਆਪ ਜੀ ਨੂੰ ਬਚਨ ਕਰਦਾ ਕਿ ਸਮਾਂ ਆਵੇਗਾ ਅਸੀਂ ਤੇਰੇ ਘਰ ਜ਼ਰੂਰ ਆਵਾਂਗੇ। ਆਪਣੇ ਘਰ ਜਾ ਕੇ ਸੰਗਤ ਦੀ ਸੇਵਾ ਕਰਿਆ ਕਰ, ਬਾਣੀ ਪੜ੍ਹਿਆ ਕਰ, ਸਮਾਂ ਆਵੇਗਾ ਅਸੀਂ ਜ਼ਰੂਰ ਆਵਾਂਗੇ। ਸਾਧ ਸੰਗਤ ਜੀ, ਬਾਬਾ ਧੰਨਾ ਦੇਵੀ ਜੀ ਵਾਪਸ ਆਪਣੇ ਘਰ ਆਏ। ਇੱਥੇ ਆ ਕੇ ਸੰਗਤ ਨੂੰ ਹਰ ਰੋਜ਼ ਬਾਣੀ ਦੇ ਨਾਲ ਜੋੜਦੇ ਨੇ। ਸਮਾਂ ਬਣਿਆ ਭਾਦੋਂ ਦਾ ਜੇਠਾ ਐਤਵਾਰ, ਸੰਨ ਪੰਦਰਾਂ ਸੌ ਪੰਦਰਾਂ ਈਸਵੀ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਧਰਤੀ ਨੂੰ ਭਾਗ ਲਾਏ। ਜਦੋਂ ਗੁਰੂ ਸਾਹਿਬ ਇੱਥੇ ਆਏ ਨੇ, ਹਰ ਰੋਜ਼ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆ ਰਹੀਆਂ ਨੇ। ਗੁਰੂ ਸਾਹਿਬ ਦਾ ਵੱਧਦਾ ਤਪ ਤੇਜ ਵੇਖਦੇ ਹੋਇਆਂ ਇਸ ਇਲਾਕੇ ਦੇ ਰਾਜਾ ਬੈਨ, ਰਾਜਾ ਬੈਨ ਜਿਹੜਾ ਕਿ ਰਿਸ਼ਤੇ ਵਿੱਚ ਸੰਤ ਮੀਰਾਂ ਜੀ ਦਾ ਮਾਸੜ ਸੀ, ਉਸ ਸਮੇਂ ਰਾਜੇ ਬੈਨ ਨੂੰ ਇਸ ਇਲਾਕੇ ਦੇ ਵਿਪਰ ਲੋਕਾਂ ਨੇ ਸ਼ਿਕਾਇਤ ਕੀਤੀ ਕਿ ਰਾਜਨ, ਤੁਹਾਡੇ ਰਾਜ ਦੇ ਅੰਦਰ ਇੱਕ ਸ਼ੂਦਰ ਨਾਮ ਜਪ ਰਿਹਾ, ਜਿਹੜਾ ਕਿ ਕੰਮ ਸਾਡਾ ਸੀ, ਉੱਚੀ ਕੁੱਲ ਦੇ ਲੋਕ, ਸਾਡੀ ਇਸ ਦੇ ਵਿੱਚ ਤੋਹੀਨ ਹੈ। ਉਸ ਸਮੇਂ ਰਾਜੇ ਬੈਨ ਨੇ ਗੁਰੂ ਸਾਹਿਬ ਨੂੰ ਇਸ ਜਗ੍ਹਾ ਤੋਂ ਗ੍ਰਿਫਤਾਰ ਕੀਤਾ, ਆਪਣੇ ਜੇਲ੍ਹ ਖਾਨੇ ਗਿਆ ਲੈ ਕੇ ਗਿਆ। ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਖਰਾਸ ਚੱਕੀ ਚਲਾਉਣ ਦੀ ਸਜ਼ਾ ਲਾਈ, ਜਿਸ ਖਰਾਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਜਿਹੜਾ ਖਰਾਸ ਚੱਕੀ ਆਪਣੇ ਆਪ ਚੱਲਣ ਲੱਗ ਪਿਆ। ਜਦੋਂ ਇਸ ਕੌਤਕ ਨੂੰ ਦੇਖਿਆ ਰਾਜੇ ਬੈਨ ਨੇ, ਰਾਜਾ ਬੈਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਸੇਵਕ ਬਣਿਆ। ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ, ਮੈਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲਓ। ਸੋ ਸਾਧ ਸੰਗਤ ਜੀ, ਉਸ ਸਮੇਂ ਰਾਜੇ ਬੈਨ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਿੱਧੇ ਰਸਤੇ ਪਾਇਆ ਔਰ ਆਪਣਾ ਸੇਵਕ ਬਣਾਇਆ। ਅੰਦਰ ਜਿਹੜਾ ਸਥਾਨ ਆਪ ਜੀ ਦਰਸ਼ਨ ਕਰ ਰਹੇ ਹੋ, ਉਸ ਸਮੇਂ ਫਿਰ ਰਾਜੇ ਬੈਨ ਨੇ ਗੁਰੂ ਸਾਹਿਬ ਦੇ ਲਈ ਉਹ ਸਥਾਨ ਬਣਾ ਕੇ ਦਿੱਤਾ ਸੀ, ਜਿੱਥੇ ਬੈਠ ਕੇ ਗੁਰੂ ਸਾਹਿਬ ਭਜਨ ਬੰਦਗੀ ਕਰਦੇ, ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਸਨ। ਸੋ ਸਾਧ ਸੰਗਤ ਜੀ, ਇਸ ਸਥਾਨ ਤੇ ਫਿਰ ਗੁਰੂ ਰਵਿਦਾਸ ਮਹਾਰਾਜ ਜੀ ਨੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹਿ ਕਰਕੇ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ ਸੀ। ਆਪ ਜੀ ਉਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ। ਸੋ ਇਸ ਪਾਵਨ ਪਵਿੱਤਰ ਸਥਾਨਾਂ ਦੀਆਂ ਕਾਰ ਸੇਵਾਵਾਂ ਆਰੰਭ ਨੇ ਭਾਈ। ਆਓ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਬੇਨਤੀ ਹੈ, ਰਲ ਮਿਲ ਕਰਕੇ ਹੰਭਲਾ ਮਾਰੀਏ, ਗੁਰੂ ਸਾਹਿਬ ਦੇ ਜੋ ਦਰਬਾਰ ਬਣ ਰਹੇ ਆ ਇਹਦੇ ਵਿੱਚ ਆਪਣਾ ਯੋਗਦਾਨ ਪਾਈਏ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਗੁਰੂ ਕੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ, ਆਪਣਾ ਦਸਵੰਧ ਜ਼ਰੂਰ ਪਾਓ। ਔਰ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਜਿਹੜਾ ਹੈ ਬਾਰਾਂ ਫਰਵਰੀ ਨੂੰ ਮਨਾਇਆ ਜਾ ਰਿਹਾ ਹੈ। ਦਸ ਫਰਵਰੀ ਨੂੰ ਵਿਸ਼ਾਲ ਨਗਰ ਕੀਰਤਨ ਹੋਣਗੇ ਅਤੇ ਬਾਰਾਂ ਫਰਵਰੀ ਨੂੰ ਸਤਿਗੁਰਾਂ ਦੇ ਇਸ ਪਾਵਨ ਸਥਾਨ ਦੇ ਉੱਤੇ ਪ੍ਰਕਾਸ਼ ਦਿਹਾੜੇ ਮਨਾਏ ਜਾਣਗੇ। ਸਾਰੀ ਸੰਗਤ ਨੂੰ ਬੇਨਤੀ ਹੈ, ਆਓ ਰਲ ਮਿਲ ਕਰਕੇ ਗੁਰੂ ਦੀ ਖੁਸ਼ੀ ਪ੍ਰਾਪਤ ਕਰੀਏ। ਸਾਰੀ ਸੰਗਤ ਨੂੰ ਬੇਨਤੀ ਹੈ, ਆਓ ਰਲ ਮਿਲ ਕਰਕੇ ਪ੍ਰਕਾਸ਼ ਦਿਹਾੜੇ ਤੇ ਹਾਜ਼ਰੀ ਭਰੀਏ ਜੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਹਾਂਜੀ ਸੰਗਤ ਜੀ, ਆਪ ਜੀ ਨੇ ਤਪ ਸਥਾਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸ਼੍ਰੀ ਖੁਰਾਲਗੜ੍ਹ ਸਾਹਿਬ ਜੀ ਦੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਹੈ ਭਾਈ ਸਾਹਿਬ ਤੋਂ। ਆਓ ਹੁਣ ਆਪਾਂ ਉਸ ਸਥਾਨ ਤੇ ਚੱਲਦੇ ਹਾਂ ਜਿਸ ਸਥਾਨ ਤੇ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਚਰਨ ਗੰਗਾ ਪ੍ਰਗਟ ਕੀਤੀ ਸੀਗੀ, ਪਾਣੀ ਦੇ ਸੋਮੇ ਪ੍ਰਗਟ ਕੀਤੇ ਸੀਗੇ। ਆਓ ਆਪਾਂ ਹੁਣ ਉਸ ਸਥਾਨ ਤੇ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਪ ਜੀ ਨੇ ਦਰਸ਼ਨ ਦੀਦਾਰੇ ਕੀਤੇ ਸੀਗੇ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਉਸ ਤਪ ਸਥਾਨ ਦੇ, ਤੇ ਆਪਾਂ ਹੁਣ ਇਸ ਟਾਈਮ ਖੜੇ ਹਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਇਤਿਹਾਸਕ ਧਰਮ ਸਥਾਨ ਚਰਨ ਗੰਗਾ ਸਾਹਿਬ, ਜਿਸ ਸਥਾਨ ਤੇ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਦੇ ਨਾਲ ਚਰਨ ਗੰਗਾ ਪ੍ਰਗਟ ਕੀਤੀ ਸੀਗੀ। ਇਹ ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਆਓ ਪਹਿਲਾਂ ਦਰਸ਼ਨ ਦੀਦਾਰੇ ਕਰਦੇ ਹਾਂ ਤੇ ਉਸ ਤੋਂ ਬਾਅਦ ਉਸ ਸਥਾਨ ਤੇ ਲੈ ਕੇ ਚੱਲਦੇ ਹਾਂ ਜਿੱਥੇ ਮਹਾਰਾਜ ਜੀ ਨੇ ਆਪਣੇ ਸੱਜੇ ਪੈਰ ਦੇ ਨਾਲ ਅੰਗੂਠੇ ਨਾਲ ਚਰਨ ਗੰਗਾ ਪ੍ਰਗਟ ਕੀਤੀ ਸੀਗੀ। ਆਪਾਂ ਚੱਲਦੇ ਹਾਂ, ਆਓ ਪਹਿਲਾਂ ਦਰਸ਼ਨ ਦੀਦਾਰੇ ਕਰਦੇ ਹਾਂ।
ਸਾਚੀ ਪ੍ਰੀਤ ਤੁਮ ਸਿਉ ਜੋਰੀ, ਤੁਮ ਸਿਉ ਜੋਰੀ, ਔਰ ਸਭ ਕੋ ਸਾਚੀ ਪ੍ਰੀਤ।
ਹਾਂਜੀ ਸੰਗਤ ਜੀ, ਆਪ ਜੀ ਨੇ ਦਰਸ਼ਨ ਦੀਦਾਰੇ ਕੀਤੇ ਆ, ਜਿਹੜਾ ਚਰਨ ਛੋਹ ਗੰਗਾ ਤੇ ਜਿਹੜਾ ਅ, ਸਥਾਨ ਬਣਿਆ ਹੋਇਆ ਉਸ ਸਥਾਨ ਦੇ ਦਰਸ਼ਨ ਦੀਦਾਰੇ ਕੀਤੇ ਆ। ਤੇ ਜਿਹੜਾ ਇਹ ਸਥਾਨ ਆ ਜਿੱਥੇ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਗੰਗਾ ਪ੍ਰਗਟ ਕੀਤੀ ਸੀਗੀ, ਤੇ ਉਹ ਸਥਾਨ ਹੈ ਜਿਹੜਾ ਇਹ ਸਥਾਨ ਹੈ ਤਪ ਸਥਾਨ ਤੋਂ ਤਿੰਨ ਕਿਲੋਮੀਟਰ ਦੂਰ ਹੈ। ਜਦੋਂ ਰਾਜਾ ਬੈਨ ਨੇ ਮਹਾਰਾਜ ਜੀ ਅੱਗੇ ਅਰਦਾਸਾਂ ਬੇਨਤੀ ਕੀਤੀ ਸੀਗੀ, ਮਹਾਰਾਜ ਜੀਓ ਇਸ ਸਥਾਨ ਤੇ ਪਾਣੀ ਦੀ ਕਿੱਲਤ ਹੈ, ਤੇ ਮਹਾਰਾਜ ਜੀ ਅੰਤਰਜਾਮੀ ਮਹਾਰਾਜ ਜੀ ਨੇ ਸੰਗਤਾਂ ਦੇ ਨਾਲ ਆ ਕੇ ਇੱਥੇ ਤਿੰਨ ਕਿਲੋਮੀਟਰ ਦੂਰ ਆ ਕੇ ਇਸ ਸਥਾਨ ਤੇ ਜਿਹੜਾ ਜਲ ਜਿਹੜੀ ਗੰਗਾ ਪ੍ਰਗਟ ਕੀਤੀ ਸੀਗੀ। ਤੇ ਰਾਜੇ ਬੈਨ ਨੂੰ ਕਿਹਾ ਸੀਗਾ, ਰਾਜਾ ਬੈਨ ਜਿੱਥੇ ਤੱਕ ਤੂੰ ਜਾਏਗਾ ਉੱਥੇ ਤੱਕ ਜਿਹੜੀ ਗੰਗਾ ਦੇ ਸੋਮੇ ਪ੍ਰਗਟ ਹੋਣਗੇ। ਪਰ ਮਨੁੱਖੀ ਬਿਰਤੀ ਸੀਗੀ, ਮਨੁੱਖੀ ਸੁਭਾਅ ਸੀਗਾ, ਕਲਯੁਗੀ ਜੀਵਾਂ, ਤੇ ਮਹਾਰਾਜ ਜੀ ਦੀ ਗੱਲ ਨੂੰ ਨਕਾਰਦੇ ਹੋਏ ਪਿੱਛੇ ਮੁੜ ਕੇ ਦੇਖ ਲਿਆ। ਜਿੱਥੇ ਇੱਥੇ ਸੰਗਤਾਂ ਦੇ ਕਹਿਣ ਦੇ ਮੁਤਾਬਕ ਪਿੱਛੇ ਮੁੜ ਕੇ ਜਦੋਂ ਉਹਨਾਂ ਦੇਖਿਆ ਉੱਥੇ ਤੱਕ ਹੀ ਜਿਹੜੇ ਹੈਗੇ ਗੰਗਾ ਦੇ ਸੋਮੇ ਪ੍ਰਗਟ ਹੋਏ ਆ। ਬਹੁਤ ਹੀ ਪਾਵਨ ਪਵਿੱਤਰ ਇਤਿਹਾਸਕ ਸਥਾਨ ਹੈ। ਆਪ ਜੀ ਨੂੰ ਬੇਨਤੀ ਹੈ, ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜਿਨ੍ਹਾਂ ਦੀ ਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚਾਲੀ ਸ਼ਬਦ ਸੋਲਾਂ ਰਾਗਾਂ ਦੇ ਵਿੱਚ ਦਰਜ ਹੈ, ਉਹਨਾਂ ਦਾ ਪਾਵਨ ਪਵਿੱਤਰ ਸਥਾਨ ਹੈ। ਆਪ ਜੀਆਂ ਨੂੰ ਬੇਨਤੀ ਕਰਦੇ ਹਾਂ, ਕਾਂਸ਼ੀ ਬਨਾਰਸ ਸਾਡੇ ਤੋਂ ਬਹੁਤ ਦੂਰ ਹੈ, ਪਰ ਸਾਡੇ ਵਾਸਤੇ ਇਹੀ ਕਾਂਸ਼ੀ ਹੈ, ਇਹੀ ਬਨਾਰਸ ਹੈ। ਇਸ ਸਥਾਨ ਤੇ ਆ ਕੇ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤ ਮੇ ਤੁਮ ਨਾ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਨ ਸਿਉ ਜੋਰ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ।